ਮੰਮੀ, ਬੁੜੀ ਅੱਖ ਫਰਕਦੀ ਦੀ ਕਹਾਣੀ ਕਿਵੇਂ ਸਮਝਾਉਂਦੇ ਹੁੰਦੇ ਆ?
ਉਹ ਨਾ ਪੁੱਤ ਨੁਕਸਾਨ ਹੋ ਜਾਂਦਾ ਹੁੰਦਾ ਵੀ ਜੇ ਬੁੱਢੀ ਦੀ ਤਾਂ ਸੱਜੀ ਅੱਖ ਫਰਕਦੀ ਹੋਵੇ, ਬੰਦੇ ਦੀ ਖੱਬੀ, ਤੇ ਉਹ ਫਿਰ ਐਂ ਕਹਾਣੀ ਸੁਣਾਉਂਦੀ ਹੁੰਦੀ ਆ ਮੈਂ। ਤੂੰ ਸੁਣਨੀ ਆ?
ਹਾਂ।
ਵੀ ਇੱਕ ਰਾਜਾ ਹੁੰਦਾ, ਇੱਕ ਸੱਪ ਹੁੰਦਾ। ਰਾਜੇ ਦੀ ਤੇ ਸੱਪ ਦੀ ਦੋਸਤੀ ਹੁੰਦੀ ਆ। ਤੇ ਆਹ ਤੂੰ ਖਾ ਲੈ। ਰਾਜੇ ਦੀ ਤੇ ਸੱਪ ਦੀ ਦੋਸਤੀ ਹੁੰਦੀ ਆ ਭਈ। ਇੱਕ ਦਿਨ ਰਾਜਾ ਕਹਿੰਦਾ ਰਾਣੀ ਨੂੰ ਵੀ ਮੈਂ ਤਾਂ ਨਾ ਵਾਹਵਾ ਟਾਈਮ ਹੋ ਗਿਆ ਵੀ ਮੈਂ ਸੱਪ ਨੂੰ ਨਹੀਂ ਮਿਲ ਕੇ ਆਇਆ, ਤੇ ਮੈਂ ਤਾਂ ਸੱਪ ਨੂੰ ਮਿਲਣ ਜਾਂਦਾ। ਉਹ ਕਹਿੰਦੀ ਚੱਲ ਵਗ ਜਾ। ਉਹ ਤਾਂ ਭਈ ਰਾਜਾ ਤਾਂ ਸੱਪ ਦੇ ਘਰੇ ਵਗ ਜਾਂਦਾ। ਜਦੋਂ ਵਗ ਜਾਂਦਾ ਤੇ ਸੱਪਣੀ ਪਰਾਏ ਸੱਪ ਨਾਲ ਖੇਡੀ ਜਾਂਦੀ ਹੁੰਦੀ ਹੈ। ਰਾਜੇ ਨੂੰ ਗੁੱਸਾ ਆਉਂਦਾ ਤੇ ਸੱਪਣੀ ਦੀ ਪੂਛ ਕੱਟ ਲਿਆਉਂਦਾ। ਜਦੋਂ ਪੂਛ ਕੱਟ ਲਿਆਉਂਦਾ, ਸੱਪ ਆਉਂਦਾ ਘਰੇ। ਸੱਪਣੀ ਨੂੰ ਪੁੱਛਦਾ ਵੀ ਤੇਰੀ ਪੂਛ ਕਿੱਧਰ ਗਈ? ਉਹ ਕਹਿੰਦੀ ਵੀ ਤੇਰਾ ਦੋਸਤ ਆਇਆ ਸੀ, ਉਹ ਕੱਟ ਕੇ ਲੈ ਗਿਆ। ਸੱਪ ਨੂੰ ਚੜ੍ਹਦਾ ਗੁੱਸਾ, ਵਗ ਜਾਂਦਾ ਰਾਜੇ ਦੇ ਘਰੇ ਤੇ ਰਾਜੇ ਦੇ ਜੋੜੇ 'ਚ ਵੜ ਕੇ ਬਹਿ ਜਾਂਦਾ। ਜਦੋਂ ਰਾਜੇ ਜੋੜੇ 'ਚ ਵੜ ਕੇ ਬਹਿ ਜਾਂਦਾ ਭਈ, ਤੇ ਰਾਣੀ ਕਹਿੰਦੀ, ਰਾਜਾ ਜੀ, ਕਿਤੇ ਸੁੱਖ ਹੋਵੇ, ਮੇਰੀ ਤਾਂ ਅੱਜ ਸੱਜੀ ਅੱਖ ਫਰਕ ਜਾਂਦੀ ਆ। ਤੇ ਰਾਜਾ ਕਹਿੰਦਾ ਵੀ ਰਾਣੀ ਜੀ, ਮੇਰੀ ਅੱਜ ਖੱਬੀ ਅੱਖ ਫਰਕਦੀ ਆ, ਕਿਤੇ ਸੁੱਖ ਹੀ ਹੋਵੇ। ਰਾਜਾ ਰਾਣੀ ਨੂੰ ਸੁਣਾਈ ਜਾਂਦਾ ਸੀ ਵੀ ਮੈਂ ਸੱਪ ਦੇ ਘਰੇ ਗਿਆ ਸੀ ਸੱਪ ਨੂੰ ਮਿਲਣ, ਸੱਪਣੀ ਪਰਾਏ ਸੱਪ ਨਾਲ ਖੇਡਦੀ ਸੀ, ਮੈਨੂੰ ਗੁੱਸਾ ਆ ਗਿਆ ਤੇ ਮੈਂ ਸੱਪਣੀ ਦੀ ਪੂਛ ਕੱਟ ਲਿਆਇਆ। ਤੇ ਐਨੀ ਰਾਜੇ ਉਹਦੀ ਕਹਾਣੀ ਸੁਣ ਲਈ ਰਾਜੇ ਦੀ ਸੱਪ ਨੇ। ਸੱਪ ਜੋੜੇ ਚੋਂ ਨਿਕਲ ਕੇ ਬੋਲਦਾ ਵੀ ਆਇਆ ਤਾਂ ਮੈਂ ਬਹੁਤ ਬੁਰੀ ਮੱਤ ਕੇ ਸੀ ਘਰੋਂ ਵੀ ਰਾਜਾ ਜੀ ਤੈਨੂੰ ਡੰਗਣ ਵਾਸਤੇ, ਅੱਖ ਭਾਵੇਂ ਸੱਜੀ ਫਰਕੇ ਤੇ ਭਾਵੇਂ ਖੱਬੀ ਫਰਕੇ, ਵੀ ਜਿੱਥੇ ਮੇਰੀ ਕਹਾਣੀ ਪਈ ਨਿਸ਼ਕਾਨ ਨਹੀਂ ਹੋਊਗਾ। ਨਿਸ਼ਕਾਨ ਨਹੀਂ ਹੁੰਦਾ ਅੱਖ, ਜੇ ਅੱਖ ਫਰਕਦੀ ਹੋਵੇ ਨਾ ਖੱਬੀ ਸੱਜੀ, ਤੇ ਜਦੋਂ ਆਹ ਕਹਾਣੀ ਪੈ ਜਾਏ ਉਦੋਂ ਨਿਸ਼ਕਾਨ ਨਹੀਂ ਹੁੰਦਾ।